ਨਹੀਂ ਨਹੀਂ ਮੋਟੂ, ਐ ਜੀ ਸਲਾਹ ਨਹੀਂ ਦਿੰਦੇ ਹੁੰਦੇ, ਉਹ ਕਹਿਣਗੇ ਉਹ ਪੂਰੋ ਖੜੀ ਆ, ਉਹ ਚੱਲੀ। ਤੁਸੀਂ ਤੁਸੀਂ ਲਾ ਕੇ ਦੇਖਿਓ ਹੱਥ।
ਤਾਂ ਹੀ ਫਰੈਂਡ ਬਣੂ ਤੇਰੀ ਜੇ ਕੋਲ।
ਉੱਥੇ ਚਲੇ ਜਾ।
ਮਦਦ ਚਾਹੀਏ ਮਦਦ। ਮੋਟੂ, ਆਹੀ ਬਿੱਲਾ ਜਿਹੜਾ ਰਾਤ ਗਾਹ ਪਾਉਂਦਾ ਸੀ ਸਾਡੇ ਹਿਸਾਬ। ਨਹੀਂ ਬੋਲੀ ਦੁਬਾਰਾ ਦੁਬਾਰਾ। ਮੋਟੂ, ਇੱਧਰ ਦੱਸ ਨਾ ਕੀ ਕਿਹਾ। ਬੋਲੀ ਬੋਲੀ।
ਮੈਂ ਕੁਛ ਨਹੀਂ ਕਿਹਾ, ਮੈਂ ਕੁਛ ਨਹੀਂ ਕਿਹਾ।
ਆ ਦੇਖੋ, ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਦੇਖ ਲਓ, ਲੜਦੇ ਆ ਮੇਰੇ ਨਾਲ। ਮੈਨੂੰ ਕਹਿੰਦੇ, ਮੈਂ ਕਿਹਾ ਮੈਂ blog ਸ਼ੁਰੂ ਕਰਨਾ। ਕਹਿੰਦੇ ਕਹਿੰਦੇ ਹਾਂ ਹਾਂ, ਮੇਰੇ ਫੋਨ ਨੂੰ ਹੱਥ ਨਾ ਲਾਈ। ਮੈਂ ਕਿਹਾ ਦੇਖੀ, ਮੇਰੇ ਕੋਲ ਫੋਨ ਨਹੀਂ ਹੈਗਾ, ਮੈਂ ਤੁਹਾਡੇ ਫੋਨ 'ਚ blog ਐਡਿਟ ਕਰਨਾ। ਤੇ ਜਿੱਦਾਂ ਹੀ ਕੈਮਰਾ ਔਨ ਹੋਇਆ, ਆ ਦੇਖੋ ਸਾਊ ਬਣ ਗਏ। ਤੇ ਅੱਜ ਇਹਨਾਂ ਤੋਂ ਕੰਮ ਲੈਣਾ। ਵਾਹ ਜਪਜੀ, ਓਹੋ, ਆਏ ਹਾਏ, ਕਿੰਨੀ ਸੋਹਣੀ ਲੱਗਦੀ ਹੈ ਜਪਜੀ। ਏਦਾਂ ਨਹੀਂ ਕਰ ਦਿੰਦੇ, ਨੋ, ਸਿੱਧੀ ਕਰੋ। ਉਧਰ ਨੂੰ ਘੁੰਮੇ, ਉਧਰ ਨੂੰ ਘੁੰਮੇ, ਥੋੜਾ ਹੇਅਰ ਸਟਾਈਲ ਦਿਖਾਇਓ। ਜਪਜੀ ਸਿਰ ਨਹਾ ਕੇ ਹੈਡ ਵਾਸ਼ ਕੀਤੇ ਆ ਗਾਇਸ, ਔਰ ਜਪਜੀ ਦੇ ਆ ਛੋਟੇ ਜਿਹੇ ਰਬੜ ਬੈਂਡ ਪਾ ਕੇ ਸਵੀਟ ਜਾਂ ਕੂਲ ਜਿਹਾ ਹੇਅਰ ਸਟਾਈਲ ਬਣਾਤਾ, ਹਨਾ ਜੱਪੂ?
ਆ ਦੇਖੋ ਉੱਪਰ ਐਨਕ।
ਹਾਂਜੀ, ਬਹੁਤ ਸੋਹਣੇ ਲੱਗਦੇ ਹੋ। ਲਓ ਜੀ, ਸਰਦਾਰ ਜੀ ਪਰਨੇ ਦੀ ਪੂਣੀ ਕਰ ਰਹੇ ਨੇ। ਹੱਸਦੇ ਨੇ ਕਿ ਨਹੀਂ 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 ਸਰਦਾਰ ਜੀ, ਇਹ ਤਾਂ ਸਾਰੇ ਪੂਣੀ ਕਰਦੇ ਨੇ ਏਦਾਂ। ਤੇ ਇਹਨਾਂ ਨੇ ਪੱਗਾਂ ਦੀਆਂ ਨੁੱਕਰਾਂ, ਜਿਹੜੀਆਂ ਪੱਗਾਂ ਦੀਆਂ ਨੁੱਕਰਾਂ ਨੇ ਗਾਇਜ਼, ਉਹ ਉੱਥੇ ਗੱਠਾਂ ਬੰਨ ਬੰਨ ਕੇ ਨਾ ਨੁੱਕਰਾਂ ਟੋਕਾ ਲੱਗੀਆਂ ਨੇ ਸਿਰ।
ਤੇਰੇ
ਹਾਂ, ਸਿਰੇ 'ਚ ਭਾਈ ਇਹਨਾਂ ਨੇ ਇੱਥੇ ਬੰਨ ਬੰਨ ਕੇ ਨਾ ਟੋਕਾ ਲੱਗੀਆਂ ਪਈਆਂ ਨੇ।
ਉਹਦੇ ਪੂਣੀ ਕਰਾਉਣੇ ਵਾਲੀ ਤਾਂ ਹੈ ਨਹੀਂ, ਲਿਆਉਣੀ ਪੈਣੀ।
ਓਹੋ ਪੂਨੇ। ਅੱਛਾ, ਇੱਧਰ ਆ ਜਪਜੀ, ਆਪਣਾ ਘਰ ਘਰ ਕੀ ਸੋਚ ਰਹੇ ਜੱਪੂ? ਹੈ ਜੱਪੂ?
ਸੋਚ ਰਹੀ ਸੀ ਗਿਰਦੇ ਹੁੰਦਾ।
ਅੱਛਾ, ਜਪਜੀ ਟਾਵਰ ਬਣਾ ਰਹੀ ਹੈ ਗਾਇਜ਼।
ਸਿੱਧਾ ਜਾ।
ਆ ਦੇਖੋ ਗਾਇਜ਼, ਜਪਜੀ ਨਾਲ ਖੇਡਾਂ। ਵਾਓ, ਕਲੈਪਿੰਗ ਜਪਜੀ, ਕਲੈਪਿੰਗ ਕਰਿਓ ਇਹਨੂੰ ਰੱਖ ਕੇ। ਜਪਜੀ ਪਾਓ, ਕਲੈਪਿੰਗ ਕਰ ਦੋ।
ਮੰਮਾ ਮਾਂ ਨੇ ਇਹ ਬਾਅਦ ਵਿੱਚ ਕਰੂੰਗੀ।
ਗਾਇਜ਼ ਕਹਿੰਦੇ ਕਲੈਪਿੰਗ ਬਾਅਦ ਵਿੱਚ ਕਰੂੰਗੀ, ਮੇਰੇ ਕੋਲ ਹੋਰ ਵੀ ਬਹੁਤ ਸਮਾਨ ਹੈ। ਅਗਲੀ ਬੇਲੀ ਨਹੀਂ ਹੈਗੀ।
ਕੋਈ ਗੱਲ ਨਹੀਂ।
ਹਾਂ, ਫਿਰ ਬਾਅਦ ਚ।
ਟੀਚਰਾਂ ਕਰਦੇ ਨੇ ਟੀਚਰਾਂ।
ਵੈਸੇ ਮੰਨਦਾ, ਮੈਂ ਕਹਿੰਦਾ ਥੋੜਾ ਬਹੁਤ।
ਨਾ ਨਾ, ਇੰਨਾ ਇੰਨਾ ਨਹੀਂ, ਨਹੀਂ ਨਹੀਂ ਮੋਟੂ, ਐ ਜੀ ਸਲਾਹ ਨਹੀਂ ਦਿੰਦੇ ਹੁੰਦੇ, ਉਹ ਕਹਿਣਗੇ। ਜੱਬੀ ਦੇਖਣ ਲੱਗੀ ਆ। ਗੋਹੇ ਦੀ ਮਿੱਠੀ ਮਿੱਠੀ ਖੁਸ਼ਬੂ ਆ ਰਹੀ ਆ। ਤੂੰ ਜੱਪੂ ਕਿੱਧਰੋਂ ਆਈ ਆ? ਕਹਿੰਦੀ ਮੈਂ ਉਧਰੋਂ ਆਈ ਆ, ਕਹਿੰਦੀ ਮੈਂ ਉਧਰੋਂ ਆਈ ਆ। ਟਿੱਡੀ ਜੀ ਉਧਰ ਪੂਜਾ ਕੇ ਵੀ ਹੈ ਨਾ ਨਿਊਆਂ ਪੱਟ ਰਹੇ ਨੇ।
ਬੈਠਾ ਹੁੰਦਾ, ਭੱਜਦਾ ਇੱਕੋ ਲਾਤ।
ਹਾਂ, ਮਤਲਬ ਆਪਣੇ ਗੁਆਂਢ ਚ ਇੱਕ ਦੇ ਨਾਲ ਦੋ ਘਰ ਬਣ ਰਹੇ ਨੇ। ਹੈ ਫੋਟੋ ਪੂਜਾ ਅੰਜਲੀ ਕਿਆ ਨੇ ਵੀ ਨਿਊਆਂ ਪੱਟ ਲੀਆਂ। ਚਲੋ ਵਧੀਆ।
ਬਾਈ ਹੋਇਆ ਪੁੱਤ, ਕਰਦਾ ਬੂਟਾ।
ਇੱਧਰ ਆ ਜਾ ਬੱਬੂ। ਇਹ ਤੂੰ ਮੇਰੇ ਪਿੱਛੇ ਪਿੱਛੇ ਟਿੱਡੀ ਜੀ ਹੈ ਤੂੰ, ਮੈਂ ਤੇਰਾ blog ਬਣਾਉਣਾ, ਤੂੰ ਮੇਰੇ ਨਾਲ ਨਾਲ ਹੈ।
ਉੱਪਰ ਕਿੰਨਾ ਦਾ ਫੁੱਲ ਆ ਗਏ।
ਫੁੱਲ ਮੌਸਮ ਹੈ ਹੁਣ ਫੁੱਲਾਂ ਦਾ।
ਆ ਦੇਖੋ ਫੁੱਲ।
ਹਾਂ, ਕਿੰਨੇ ਸੋਹਣੇ ਆ ਗਏ ਨਾ। ਠੀਕ ਹੈ। ਜਬ ਜੀ ਇੱਥੇ ਖੜੀ ਦੇਖਦੀ ਆ। ਜਬ ਜੀ ਆਇਆ, ਆਪਾਂ ਫੋਟੋ ਖਿੱਚੀਏ। ਬੈਠ ਨੀਚੇ, ਨੀਚੇ ਬੈਠ। ਹਾਂ ਚੱਲ।
ਦੇਖੋ ਕੁੱਤਾ ਕਿਵੇਂ ਦੇਖਦਾ ਮੈਨੂੰ। ਉਹ ਦੇਖੋ, ਉਹ ਦੇਖੋ।
ਉਹ ਪੂਰੋ ਖੜੀ ਆ, ਉਹ ਚੱਲੀ।
ਉਦੋਂ ਤਾਂ ਇਕੜੀ ਚੱਲਦੀ।
ਹਾਂ, ਕੁੱਤੇ ਬਹੁਤ ਨੇ ਇਹਦੇ ਵਿੱਚ। ਹਮ ਜੀ
ਨਵੀਂ
ਕਲੋਲਾ ਹੀ ਨੇ ਇਹ ਤਾਂ। ਬੱਬੂ ਕੁੱਤੇ ਬਾਹਰ ਬਹੁਤ ਨੇ। ਸਰਦਾਰ ਜੀ ਕਹਿੰਦੇ ਪਾਣੀ ਦੇ ਵਿੱਚ ਫਰਨੈਲ ਘੋਲ ਕੇ ਗੇਟਾਂ 'ਚ ਪਾ ਦੇ। ਪਾ ਲਿਆ ਜੱਪੂ ਪਾਣੀ? ਚਲੋ ਲੈ ਕੇ ਚਲੋ, ਚਲੋ ਚਲੋ, ਫਰਨੈਲ ਮੈਂ ਲੈ ਕੇ ਆਨੀ ਆ। ਆ ਲਓ ਜੀ। ਟ੍ਰਿਕ ਵਰਤਣੀ ਇਹਨਾਂ ਨੇ, ਟ੍ਰਿਕ। ਅੱਛਾ, ਮੈਂ ਕਿਹਾ ਪੱਗ ਪਰਨੇ 'ਚ ਪਤਾ ਨਹੀਂ ਕੀ ਆ, ਉਹ ਫੁੱਲ ਚੜ ਕੇ ਬੈਠਾ। ਲਿਆ ਪੁੱਤ, ਮੈਨੂੰ ਫੜਾ ਦੇ, ਹੱਥ ਧੋ ਲਿਓ। ਪੂਰੋ ਨਹੀਂ ਖੁਸ਼ੀ, ਦੋ ਪਿਆਜ਼ ਛਿੱਲ ਦੇ ਬਸ।
ਓਏ, ਤੂੰ ਨਾ ਹੱਥ ਲਾ ਇਹਨੂੰ।
ਹੈਲੋ, ਹਾਏ ਹਾਏ, ਕਿਵੇਂ ਪਾਪਾ ਨੂੰ ਦੇਖਣ ਲੱਗੀ ਆ।
ਹੈਂਡ ਵਾਸ਼ ਕਰ ਦੇ।
ਅੱਛਾ, ਜਪ ਜੀ ਕਹਿੰਦੀ ਦਿਖਾਓ ਮੰਮਾ, ਮੈਂ ਹੈਂਡ ਵਾਸ਼ ਕਰਕੇ।
ਮੈਂ ਕੋਲ ਬੈਠ ਗਿਆ।
ਇਹ ਮੱਖੀ ਆ ਪੁੱਤ, ਮੱਖੀਆਂ ਸ਼ੂ ਕਰ ਦਿਆ ਕਰ। ਕੋਈ ਨਾ, ਕੁਛ ਨਹੀਂ। ਹੂੰ ਹਾਂਜੀ, ਇੱਥੋਂ ਇੱਥੋਂ ਥੋੜਾ ਜਿਹਾ ਕਰ ਲਓ। ਆਪਾਂ ਛੱਤ ਤੇ ਵੀ ਦੇਖਣਾ ਉਹਦਾ, ਛੱਤ ਤੇ ਤਾਰ ਦਾ।
ਹੂੰ।
ਇੱਕ ਕੰਮ ਸੈੱਟ ਨਹੀਂ ਹੁੰਦਾ, ਦੂਜਾ ਸ਼ੁਰੂ ਹੋ ਜਾਂਦਾ।
ਸਵੇਰੇ ਸਵੇਰੇ ਕਰ ਲਈ। ਚੱਲ ਛੱਤ ਤੇ।
ਚਲੋ ਹਾਂ, ਸਬਜ਼ੀ ਵੀ ਤੋੜਨੀ ਆ। ਕਿੱਟੀ, ਹੈਲੋ ਕਿੱਟੀ, ਪੁੱਛ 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 ਪੂਚੀ, ਕਿਚੀ ਕਿਟੀ, ਮਿਆਉ
ਚੀਚੀ ਮੁਝੇ ਮੁਝੇ
ਉਹੀ ਹੈ, ਉਹੀ ਹੈ।
ਮਾਨੋ,
ਮਾਣੋ।
ਆ ਜਾ, ਆ ਜਾ,
ਅਰੇ ਅਰੇ ਅਰੇ।
ਆਜਾ ਮਾਨੋ,
ਆ ਜਾ, ਆ ਜਾ,
ਮਾਣੋ।
ਆਜਾ ਮਾਨੋ,
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ,
ਅਰੇ।
ਆਜਾ ਮਾਨੋ।
ਆ ਜਾ, ਆ ਜਾ, ਆ ਜਾ, ਆ ਗਈ।
ਲੈ, ਇਹ ਤਾਂ ਇਹ ਇਹ ਤਾਂ ਕ-
ਖੜ ਜਾ, ਖੜ ਜਾ।
ਆਜਾ।
ਇਹ ਕਿੱਧਰ ਚੱਲੀ ਮਾਣੋ?
ਕੋਠੇ ਤੇ ਚੱਲੀ ਹੋਣੀ ਹੈ।
ਇਹ ਸੇਲੀ, ਤੂੰ ਸਾਨੂੰ ਮਿਲ ਤਾਂ ਲੈ।
ਜਾ ਦੇਖ ਕੇ ਜਾ।
ਇਹ ਕਿੱਧਰ ਨੂੰ ਚਲੀ ਗਈ? ਮਾਣੋ ਪੁੱਤ, ਹਾਂ ਮਾਣੋ। ਨਹੀਂ ਨਹੀਂ, ਡਰਨਾ ਨਹੀਂ ਜੱਪੂ। ਤੂੰ ਜੱਪੂ ਇੱਥੇ ਕੀ ਕਰਦੀ ਆ? ਰੁਕ ਜਾ, ਰੁਕ ਜਾ ਜੱਪੂ, ਗਿਰਨਾ ਨਹੀਂ।
ਜਲਦੀ ਦਰਖਤ। ਉਹ ਬੈਠੀ ਹੈ।
ਤੂੰ ਤੁਸੀਂ ਪਿੱਛੇ ਨਾ ਆਂਦੇ। ਮਾਣੋ ਨਾ ਜਗ੍ਹਾ ਲੱਭਣ ਗਈ ਸੀ ਆ।
ਉਰੇ ਆ, ਆ ਜਾ ਮੜੋ।
ਚੱਲ ਜੱਪੂ, ਲੰਘ ਤਾਂ ਸਹੀ।
ਆ ਜਾ ਉਰੇ।
ਮਾਣੋ,
ਓਏ, ਉਹਨੇ ਦੁੱਧ ਪੀਣਾ ਹੋਣਾ ਤਾਂ ਮੰਗਦੀ ਆ। ਆ ਜਾ,
ਆ ਜਾ, ਆ ਦੁੱਧ ਲੈ ਕੇ ਆਨੀ ਮੈਂ, ਆ ਜਾ।
ਆ ਜਾ। ਆਉਂਦੇ ਆ ਗਈ।
ਖੁਸ਼ੀ,
ਆ ਲੈ, ਆ ਲੈ, ਆ ਜਾ। ਉਹ ਗਈ। ਆ ਜਾ ਉਰੇ।
ਆਜਾ, ਔਰ ਇਹ ਕੁਛ ਨਹੀਂ ਹੋਊਗਾ।
ਅੱਛਾ, ਤਾਂ ਐਂ ਗੱਲ ਲੱਗੀ ਜਿਵੇਂ ਬਹੁਤ ਠੰਡ ਪੈਂਦੀ ਹੁੰਦੀ ਹੈ।
ਬਸ ਹੋ ਗਿਆ।
ਆਜਾ।
ਫਰਿੱਜ ਚੋਂ ਕੱਢਿਆ।
ਪਾਪਾ ਆਉਂਦੇ ਨਹੀਂ, ਹੁਣ ਬੁਲਾ ਕੇ ਲਾਓ।
ਚਲੋ ਆਊਗੀ, ਇੱਕ ਮਿੰਟ ਆਊਗੀ। ਉਹ ਕਹਿ ਆ ਜਾ, ਦੁੱਧ ਪੀ ਲੈ।
ਆਜਾ, ਦੁੱਧ ਪੀ ਲਾ, ਲੈ ਕੇ ਆਓ।
ਫੜ ਜਾ ਉਸੀ ਟਾਈਮ ਭਜਾ ਦੇਣਾ ਇੱਕ ਨੇ।
ਆ ਲੈ ਪੂਚੀ,
ਆ ਲੈ, ਇੱਕ ਮਿੰਟ, ਉਹਦੀ ਕੁੜੀ ਹੈ, ਕੁੜੀ ਹੈ।
ਆ ਜਾ ਮਾਣੋ, ਆ ਲੈ ਤੂੰ, ਆ ਜਾ, ਆ ਲੈ, ਆ ਜਾ ਮਾਣੋ।
ਆ ਲੈ।
ਪੂਚੀ ਪੂਚੀ
ਦੇ ਦੇ ਫਿਰ ਕਿਆ ਕਰਾਂਗੇ? ਦੇ ਦੇ।
ਪੂਚੀ ਮਾਣੋ, ਡਰ ਲੱਗਦਾ।
ਦੇ ਦੇ ਇੱਕ
ਮੈਂ ਫਿਰ
ਡਰ ਜਾਣਾ ਉਹਨੇ ਜਿਹੜਾ ਉਹ ਕਰ ਗਿਆ।
ਮਾਣੋ ਪੂਚੀ,
ਨਹੀਂ, ਇੱਕ ਵਾਰ ਤਾਂ ਕਰੂ।
ਮੈਂ ਇਹਦੇ ਕੋਲ ਹੀ ਬੈਠ ਜਾਂਦੀ ਆ।
ਠੀਕ ਹੈ।
ਪਾਪਾ, ਤੁਸੀਂ ਫੇਰ ਦੋ।
ਮੈਂ ਹੁਣ ਉੱਠ ਕੇ ਕਿਵੇਂ ਭੱਜ ਜਾਣਾ? ਆ ਜਾ ਉਰੇ।
ਤੁਸੀਂ ਨਹੀਂ ਫੋਨ।
ਨਹੀਂ ਨਹੀਂ ਕਰਦੇ ਪਾਪਾ।
ਉਹੀ ਹੈ ਬਿੱਲੀ।
ਹੋਈ ਆ ਮੈਂ।
ਇਹ ਕਿੰਨੀ ਮਾੜੀ ਹੋਈ ਪਈ ਵਿਚਾਰੀ।
ਦਰਵਾਜ਼ਾ ਖੋਲ੍ਹਿਆ। ਉਹਦੇ ਨੂੰ ਖਾਣ ਨੂੰ ਕੀ ਮਿਲਣਾ, ਜਵਾਕ ਚੁੰਗਦੇ ਨੇ।
ਇਹ ਮਾਨੋ, ਤੈਨੂੰ ਅਸੀਂ ਕਈ ਦਿਨ ਦਾ ਇੰਤਜ਼ਾਰ ਕਰਦੇ ਸੀ। ਮਾਨੋ ਫਾਈਨਲੀ ਅੱਜ ਮਿਲੀ ਆਈ ਸਾਨੂੰ ਇੰਨੇ ਦਿਨਾਂ ਬਾਅਦ। ਤੇ ਦੇਖ ਲਓ ਹਨਾ, ਇਹਨੂੰ ਪੂਚੀ ਪੂਚੀ ਮਿਆਉ ਮਿਆਉ ਕਰਕੇ ਬੁਲਾਓਗੇ ਨਾ ਤੇ ਆ ਜਾਂਦੀ ਆ, ਤੇ ਖਾਣ ਪੀਣ ਨਾਲੇ ਦੋਸਤ ਬਣ ਜਾਂਦੇ ਨੇ।
ਬਸ ਬਸ, ਤੁਸੀਂ ਐਂ ਕਰੋ, ਤੁਸੀਂ ਆ ਕੇ ਚਲੀ ਜਾ, ਕੋਈ ਨਹੀਂ ਲੱਗ।
ਜਾਨਵਰ ਇੰਨੇ ਵੀ ਮਾੜੇ ਨਹੀਂ ਹੁੰਦੇ। ਇਹ ਸਪੈਸ਼ਲੀ ਤੁਸੀਂ ਦੇਖਿਆ ਕਿ ਆਪਣੇ ਆਪ ਅੰਦਰ ਵੜੀ ਔਰ ਘਰ ਦੇ ਵਿੱਚ ਜਾ ਕੇ ਇਹਨੇ ਫੋਲਾ ਫਾਲੀ ਕੀਤੀ ਕਿ ਇਹ ਮੈਨੂੰ ਛੱਤ ਤੇ ਦੁੱਧ ਪਿਲਾਉਂਦੀ ਸੀ, ਉੱਥੇ ਕੌਲੀ ਪਈ ਹੋ ਜਾਂ ਕੁਝ ਨਹੀਂ ਦਿਖਿਆ, ਵਾਪਸ ਆ ਗਈ। ਤੁਸੀਂ ਤੁਸੀਂ ਲਾ ਕੇ ਦੇਖਿਓ ਹੱਥ।
ਭੱਜ ਲੈਣਾ।
ਮੈਨੂੰ ਤਾਂ ਡਰ ਜਿਹਾ ਲੱਗਿਆ, ਮੈਨੂੰ ਆਇਆ ਜਿੰਨੀ ਕੁ ਦੋਸਤ ਬਣੀ ਆ ਉਹ ਤੋਂ ਵੀ ਨਾ ਜਾਈਏ।
ਐ ਨਹੀਂ ਕੁਛ ਕਹਿੰਦੀ ਇਹ, ਇੱਕ ਵਾਰ ਹੱਥ ਲਾਏ ਦੀ ਸੈੱਟ ਹੋਣਾ।
ਜੇ ਦੰਦੀ ਵੱਢੀ
ਠੀਕ ਆ।
ਕਿਉਂ ਹੈ ਮੀ?
ਆ ਜਾ ਉਰੇ, ਆ ਜਾ। ਐ ਆ ਬਾਅਦ ਚ ਲਵਾ ਲੂ ਇੱਕ ਦੋ ਦਿਨ ਤੱਕ। ਜੇ ਪੰਜ ਛੇ ਦਿਨ ਤੇਰੇ ਕੋਲ ਲਗਾਤਾਰ ਆ ਗਈ ਇਹ ਤੇ ਰਾੜੀ ਪਾ ਲੈਣੀ।
ਹੂੰ, ਸਹੀ ਆ। ਜਪਜੀ ਦੀ ਫਰੈਂਡ ਆ ਗਈ ਹੈ ਨਾ ਜੱਪੂ?
ਹਾਂ,
ਹਾਂ, ਮੈਂ ਛੋਟੀ ਫਰੈਂਡ ਉਹਦੀ।
ਇਹ ਛੋਟੀ ਫਰੈਂਡ ਆ।
ਤੁਸੀਂ ਛੋਟੇ ਫਰੈਂਡ ਹੋ। ਆ ਜਾ ਫਿਰ ਉਰੇ ਕੋਲ ਜੀ ਆ ਜਾ, ਹੌਲੀ ਦੇਣੇ ਆਰਾਮ ਨਾਲ ਤੁਰਿਆ।
ਨਾ ਨਾ, ਕੁਝ ਨਹੀਂ ਕਹਿੰਦੀ ਯਾਰ।
ਕਹਿੰਦੀ ਕਹਿੰਦੀ ਨਹੀਂ ਮੈਨੂੰ।
ਹੂੰ, ਨਹੀਂ ਨਹੀਂ, ਇੱਥੇ ਖੜ ਜਾਓ, ਇੱਥੇ ਖੜ ਜਾਓ, ਹੱਥ ਨਾ ਲਗਾਇਓ ਹਜੇ, ਉਹ ਹੱਥ ਨਹੀਂ ਲਗਾਓਗੀ ਥੋੜੇ ਦਿਨਾਂ ਤੱਕ।
ਨਾ ਨਾ, ਕੋਲ ਜਾ, ਹੋ ਜਾ।
ਉਰੇ ਆ ਜਾ, ਇੱਥੇ ਖੜ ਜਾ, ਖੜੇ ਤੇ ਨਹੀਂ ਕੁਛ ਕਹਿੰਦੀ, ਇਹਦੇ ਉੱਤੇ ਬੈਠ ਜਾ।
ਤੂੰ ਤਾਂ ਹੀ ਫਰੈਂਡ ਬਣੂ ਤੇਰੀ, ਜੇ ਕੋਲ ਜਾਏਗੀ ਉੱਥੇ ਖੜ ਜਾ ਜਾ ਕੇ।
ਆ ਜਾ ਬੱਬੂ।
ਮਮਾ ਉਹ ਖੜ ਜਾ ਫਿਰ, ਮੇਰੇ ਹੱਥ ਨਾਲ ਲਾ ਪੁੱਤ, ਮੈਂ ਮਿੱਟੀ ਵਾਲੇ ਹੱਥ ਨਾਲ।
ਪਾਪਾ ਹਜੇ ਉਧਰ ਹੱਥ ਧੋਣੇ, ਪਾਪਾ ਨੇ ਹੈਂਡੀ ਵਾਸ਼ ਕਰਨੇ ਆ। ਦੇਖ ਮਾਣੋ ਨੇ ਪੀ ਲਿਆ ਦੁੱਧ, ਥੋੜਾ ਰਹਿ ਗਿਆ। ਆ ਜਾ ਪੁੱਤ, ਮਿਲਾਵਾਂ ਤੈਨੂੰ। ਇਹ ਇਧਰੋਂ ਆਈ ਆ ਮੋਟੂ, ਉਧਰੋਂ।
ਉੱਧਰ ਹੀ ਹੋਣੇ ਨੇ ਕਿਤੇ। ਆ ਜਾ ਉਰੇ। ਉਹਦੇ ਤੇ ਐਂ ਬੈਠੀ ਐ, ਮੈਂ ਵੀ ਫੜ ਲੂੰ।
ਮੈਂ ਇਹਨੂੰ ਵਿਚਾਰੀ ਨੂੰ ਫੜ ਕੇ ਕੀ ਕਰਨਾ, ਇਹ ਆਜ਼ਾਦ ਹੀ ਚੰਗੇ ਲੱਗਦੇ ਨੇ।
ਆ ਜਾ ਉਰੇ,
ਹੁਣ ਤੇਰੀ ਬਾਤ ਸੁਣ ਕੇ ਜ਼ਰੂਰ ਡਰ ਜੂਗੀ ਕਿ ਕੋਈ ਪਲਾਨ ਤਾਂ ਨਹੀਂ ਕਰ ਰਹੇ।
ਆ ਜਾ ਉਰੇ। ਐ ਨਹੀਂ ਬੁਲਾਏ ਦੀ ਆਈ ਹੈ ਜੱਦੀ ਉਹ।
ਮਾਣੋ, ਕਿਟੀ, ਪੂਚੀ,
ਆਜਾ ਆਜਾ ਕਿਟੀ, ਕਿਟੀ ਆਜਾ ਕਿਟੀ, ਅਰੇ ਆਜਾ।
ਉਰੇ ਆ ਜਾ।
ਮਾਨੋ ਆ ਜਾ, ਬਾਏ ਮਾਣੋ।
ਢਿੱਡ ਭਰ ਲਿਆ ਉਰੇ।
ਚੱਲੀ, ਆ ਜਾ ਕਰ, ਗੇੜਾ ਮਾਰ ਜਾ ਕਰ, ਆਪਣਾ ਹੀ ਘਰ ਸਮਝ।
ਉਰੇ ਆ ਜਾ, ਆ ਜਾ।
ਅੱਛਾ, ਇਹ ਤੇਰਾ ਹੀ ਘਰ ਆ ਪੁੱਤ।
ਹਾਂ। ਆਹੋ, ਰਜਿਸਟਰੀ ਕਰਾ ਦੇ।
ਹਾਂ, ਅਸੀਂ ਤਾਂ ਇੱਥੇ ਹੀ ਛੱਡ ਜਾਣਾ ਪੁੱਤ ਜਿਸ ਦਿਨ ਦਾਣਾ ਪਾਣੀ ਮੁੱਕ ਗਿਆ।
ਉੱਥੇ ਚਲੇ ਜਾ।
ਉੱਥੇ ਚਲੇ ਜਾ ਤੇ ਉਹ ਅਸੀਂ ਆ ਫਰੈਂਡ ਆ।
ਹਾਂ,
ਆ ਜਾ ਉਰੇ।
ਲੈ ਕੇ ਤਾਂ ਇਹਨੇ ਵੀ ਨਹੀਂ ਜਾਣਾ ਵੈਸੇ, ਠੀਕ ਹੈ ਨਾ? ਤਾਂ ਬੈਠ ਗਈ। ਤੁਸੀਂ ਹੱਥ ਲਾ ਕੇ ਤਾਂ ਦੇਖੋ।
ਆਹੋ, ਹੁਣ ਜ਼ਰੂਰ ਲਾਊ ਹੱਥ ਖਾ ਪੀ ਕੇ।
ਅੱਛਾ, ਮੇਰੇ ਹੱਥ ਦੀ ਮਤਲਬ ਰਿਐਕਟ ਕਰਾ ਕੇ ਦੇਖਣਾ ਸੀ ਇੱਕ ਟੈਸਟ ਹੈ ਨਾ।
ਤੇ ਦੰਦੀ ਵੱਢੀ ਉਹਨੇ, ਪਹਿਲੀ ਵਾਰ ਚ ਵੜ ਗਈ ਉਹ।
ਪਰ ਹਾਂ, ਉਹਨੇ ਦੰਦੀ ਤਾਂ ਨਹੀਂ ਵੱਢੀ। ਉਹ ਮੇਰੇ ਤੋਂ ਡਰਦੀ ਹੈ, ਮੈਂ ਉਹ ਤੋਂ ਡਰਦੀ ਆ।
ਚੱਲ ਘਰ ਨੂੰ ਚੱਲੀ ਆ ਹੁਣ ਤਾਂ, ਉਹ ਕਹਿੰਦੀ ਘਰ ਗਿਆ ਢਿੱਡ ਰਾਤ ਚ ਕੀ ਲੱਭਣਾ।
ਹੂੰ
ਆ ਜਾ ਉਰੇ।
ਹੁਣੇ ਚੱਲੇ, ਇਧਰੋਂ ਆਈ ਆ, ਇਧਰੋਂ ਆਈ ਆ।
ਕਿੱਧਰੋਂ ਆਈ ਸੀ ਇਹ?
ਉਹ ਬੈਠ ਗਈ ਡੱਗ ਤੇ,
ਚੱਲ ਆ ਜਾ ਉਰੇ।
ਹੁਣੇ ਸਵਾਰੂਗੀ ਆਪਣਾ ਮੂੰਹ ਸਿਰ।
ਰਹਿਣ ਦੇ ਉੱਪਰ ਪੈ ਲਈ।
ਉਹਨੇ ਸਾਡੇ ਮਾਰੂ ਨਾ ਉਹ ਚੱਲ।
ਛੱਤ ਤੇ ਨਾ ਅੱਜ ਅਸੀਂ ਕੱਪੜੇ ਧੋਤੇ,
ਚੱਲ।
ਤਾਰ ਤੇ ਇੰਨਾ ਜ਼ਿਆਦਾ ਵਜ਼ਨ ਹੋ ਗਿਆ ਗਾਇਜ਼, ਔਰ ਸਾਰੀ ਤਾਰ ਗਿਰ ਗਈ।
ਜਾਈ।
ਸਾਰੀ ਤਾਰ ਕੀ, ਜਿਹੜਾ ਸਟੈਂਡ ਲਗਾਇਆ ਹੁੰਦਾ ਨਾ, ਦੇਖੋ ਇੱਧਰ ਤਾਂ ਇਹ ਲਗਾਇਆ ਹੋਇਆ ਕੰਧ 'ਚ, ਤੇ ਇਹਦੇ ਦੂਜੀ ਸਾਈਡ ਪਾਈਪ ਲਗਾਇਆ ਹੋਇਆ। ਤੇ ਇਦਾਂ ਦੇ ਭਾਰੀ ਭਾਰੀ ਧੋਤੇ ਸੀ ਅੱਜ ਤੌਲੀਏ, ਸਾਰੇ ਹੀ ਧੋਤੇ। ਤੇ ਜਿਹੜਾ ਸਟੈਂਡ ਆ, ਇੱਥੋਂ ਇੱਟ ਗਿਰ ਗਈ। ਆ ਦੇਖੋ, ਇੱਟ ਗਿਰ ਗਈ, ਆ ਇੱਟ ਨਿਕਲ ਗਈ। ਫਿਰ ਇੱਥੇ ਪੇਚ ਆ ਤੇ ਆ ਇੱਟ ਤੇ ਵੀ ਖਿੱਚ ਪੈ ਗਈ। ਤੇ ਹੁਣ ਸਰਦਾਰ ਜੀ ਲਾਉਣਗੇ ਕੋਈ, ਦੇਖਦੇ ਨੇ ਕੋਈ ਜੁਗਾੜ, ਜੁਗਾੜੇ ਕਹਿ ਸਕਦੇ ਹਨਾ। ਹਾਂ, ਹੋਰ ਕੀ ਕਹੀਏ Punjabi ਭਾਸ਼ਾ 'ਚ? ਤਕਨੀਕ, ਕੋਈ ਫਾਰਮੂਲਾ, ਕੋਈ ਟੈਕਨੀਕ। ਚਲੋ ਦੇਖਦੇ ਆ ਜੋ ਵੀ ਕਰਨਗੇ।
ਇਹਦੇ ਨਾਲ ਹੀ ਹੋਊਗਾ ਪਾਪਾ। ਨਹੀਂ ਸ਼ੁਰੂ ਆਏ ਇਹਦੇ ਨਾਲ ਛੋਟਾ ਹੈ ਪਾਪਾ।
ਪਾਪਾ ਨਾਲ ਹੈਲਪ ਕਰਾਓ ਗੁੱਡੀ। ਆ ਅਸੀਂ ਚੱਪਣ ਕੱਦੂ ਤੋੜਿਆ ਜੀ, ਸਾਡੇ ਕੋਲ ਬੈਂਗਣ ਪਏ ਨੇ, ਚੱਪਣ ਕੱਦੂ ਹਜੇ ਇੱਕੇ ਲੱਗਿਆ। ਅਰੇ ਜੇ ਖੁਸ਼ੀਆਂ ਲੈ ਜਾ ਨੀਚੇ ਲੈ,
ਮਸ਼ੀਨ ਦਾ ਤੇਲ ਪਿਆ ਡਰੈਸਿੰਗ ਟੇਬਲ।
ਮਸ਼ੀਨ ਦਾ ਤੇਲ ਲਿਆ ਦੇ।
ਪਾਪਾ ਤਾਂ ਤਾਲੀ ਤੋੜਦੀ ਨੇ।
ਹਾਂ ਪੁੱਤ, ਤਾਰ ਪਹਿਲਾਂ ਖੋਲਣੀ ਪਊਗੀ ਨਾ।
ਲਾਹ
ਹੂੰ
ਸਾਰੀਆਂ
ਹਾਂ ਹਾਂ,
ਸਾਰੀਆਂ ਤੋੜੋ।
ਤੋੜੂੰਗਾ। ਫੜੀ।
ਨੂੰ ਕਹਿੰਦੇ ਸੀ
ਹਾਂ ਹਾਂ, ਤੈਨੂੰ ਕਹਿ ਰਿਹਾ।
ਪਾਪਾ ਤਾਂ ਖੁੱਲਾ ਤਾਂ ਹੋਈ ਹੁੰਦਾ।
ਹੈ।
ਮਦਦ ਚਾਹੀਏ ਮਦਦ। ਉਹ ਤਾਂ ਇੱਟ ਦੇ ਵਿੱਚ ਕਸਿਆ ਹੋਇਆ ਹਨਾ, ਇੱਟਾਂ ਹੀ ਖੋਖਲੀਆਂ ਹੋਈਆਂ ਪਈਆਂ ਨੇ। ਜੱਪੂ ਡੰਡਾ ਇੱਧਰ ਰੱਖਿਓ, ਪਾਪਾ ਦੇ ਨਾ ਲੱਗੇ। ਤੁਸੀਂ ਕੀ ਵਜਾ ਰਹੇ ਹੋ? ਤੁੰਬੀ ਵਜਾ ਰਹੇ ਹੋ?
ਨਹੀਂ ਗੱਦਾਰ।
ਗਿਟਾਰ? ਗਿਟਾਰ, ਅੱਛਾ। ਐਦਾਂ ਫੜਦੇ ਹੁੰਦੇ ਨੇ, ਐਦਾਂ ਫੜਦੇ ਆ ਗਿਟਾਰ।
ਨਹੀਂ।
ਹੱਥ ਤੇ ਨਾ ਲੱਗੇ ਪੁੱਤ। ਤੂੰ ਵੀ ਮਾਣੋ ਦਿਖ ਉਹ ਦੇਖੋ ਸਾਹਮਣੇ ਭੱਜੀ ਜਾਂਦੀ ਆ, ਗੇੜਾ ਕੱਢਦੀ ਫਿਰਦੀ ਆ ਇਹ, ਹਨਾ ਜੱਪੂ?
ਮੈਂ ਸੁੱਟ ਗਈ ਸੀ ਭੱਜੀ।
ਚੁਟਕੀ ਜੀ। ਹਾਂ
ਉੱਤਰ ਨੂੰ ਭੱਜ ਗਈ। ਕੀ ਕਰ ਰਿਹਾ ਫਿਰ?
ਪੁੱਤ, ਪਾਪਾ ਨੇ ਉਧਰੋਂ ਨਟ ਖੋਲਿਆ ਇਹਦੇ। ਹੂੰ ਆਪਾਂ ਹੁਣ ਦੇਖਦੇ ਆ ਇਹਨੂੰ ਕਿੱਧਰ ਬੰਨਣਗੇ।
ਅੰਮਾ ਉੱਤਰ ਨੂੰ ਚਲੇ ਗਈ।
ਮਾਣੋ ਤਾਂ ਹਾਂ ਚਲੀ ਗਈ ਪੁੱਤ ਹੁਣ।
ਕਿੱਥੇ?
ਮਾਣੋ ਤਾਂ ਉਧਰ ਆਪਣੇ ਬੱਚਿਆਂ ਕੋਲ ਗਈ ਹੋਣੀ ਆ।
ਉੱਥੇ ਬੱਚੇ ਰੱਖੇ ਨੇ ਹੁਣ।
ਨਹੀਂ ਨਹੀਂ, ਹੁਣ ਇੱਧਰ ਬੱਚੇ ਨਹੀਂ ਹੈਗੇ, ਹੁਣ ਉਹ ਹੋਰ ਘਰ ਚਲੀ ਗਈ।
ਕਿੱਥੇ ਗਏ?
ਪਤਾ ਨਹੀਂ, ਇਹ ਤਾਂ ਹੁਣ ਮਾਣੋ ਨੂੰ ਪਤਾ ਨਾ, ਮਾਣੋ ਦੱਸਦੀ ਥੋੜੀ ਹੁੰਦੀ ਆ ਬੱਚੇ, ਫਿਰ ਉਹਦੇ ਬੱਚੇ ਕੋਈ ਵੀ ਚੱਕ ਲੂਗਾ।
ਹਮ, ਕਿੱਥੇ ਉਹ? ਕਿੱਧਰ ਜਾ ਉਹ ਕਿੱਧਰ ਗਏ?
ਉਹ ਛੁਪ ਕੇ ਬੈਠੀ, ਲੁੱਕ ਕੇ ਬੈਠੀ ਆਪਾਂ ਤੋਂ। ਹਾਂਜੀ, ਏਦਾਂ ਬੰਦ ਹੋ ਇਹਦੇ ਨਾਲ ਚੱਲ ਲੂਗਾ ਵਜਨ ਆ ਨੀਚੇ ਵਾਲਾ ਆਹ।
ਹਾਂ, ਉਹਦਾ ਲੈਂਟਰ ਚ ਆ, ਉਹਨੂੰ ਕੀ ਹੁੰਦਾ, ਉਧਰ ਕਰਨਾ ਉਧਰ ਕਰ ਦੇਣਾ।
ਅੱਛਾ, ਫੇਰ ਠੀਕ ਆ।
ਮੰਮਾ।
ਮੋਟੂ ਆਹੀ ਬਿੱਲਾ ਜਿਹੜਾ ਰਾਤ ਗਾਹ ਪਾਉਂਦਾ ਸੀ ਆ।
ਬਿੱਲਾ।
ਪੋਚੀ ਹੁਣ ਵੀ ਉੱਡੀ ਓਨਾ ਹੀ ਆਵਾਜ਼ ਆ ਇਹਦੀ। ਕਾਲੀ ਬਿੱਲੀ ਆਓ।
ਸਾਡੀ ਤਾਂ ਉੱਧਰ ਚਲੀ ਗਈ, ਉਹ ਉੱਥੇ ਵੀ ਛੁਪ ਕੇ ਬੈਠੀ ਸੀ।
ਅੱਛਾ ਉਹ ਹਾਂ ਗਾਇਜ਼, ਮੀਂਹ ਪੈ ਰਿਹਾ ਸੀ ਸਵੇਰੇ ਸਵੇਰੇ ਚਾਰ ਪੰਜ ਵਜੇ।
ਹਮ, ਸਹੀ ਸੀ।
ਇਹ ਬਿੱਲਾ ਇੰਨਾ ਇਹਨੇ ਸੌਣ ਨਹੀਂ ਦਿੱਤਾ ਆ। ਹੁਣ ਦਿਨ ਦੇ ਦੁਪਹਿਰੇ ਚ ਹੀ ਚਾਉ ਚਾਉ ਚਾਉ। ਲਓ ਜੀ, ਸਰਦਾਰ ਜੀ ਨੇ ਕਰਤਾ ਸਟੈਂਡ ਤਿਆਰ। ਅੱਜ ਕੋਈ ਸਬਜ਼ੀ ਨਹੀਂ, ਕੋਈ ਰੋਟੀ ਨਹੀਂ, ਅੱਜ ਬਣਾਉਣੇ ਆ ਨਿਊਡਲ। ਸਰਦਾਰ ਜੀ ਕਹਿੰਦੇ ਕਈ ਦਿਨ ਹੋ ਗਏ, ਸਵੇਰਾ ਦੁਪਹਿਰਾ ਕਹਿੰਦਾ ਰੋਟੀ ਰੋਟੀ ਰੋਟੀ, ਅੱਜ ਨਿਊਡਲ ਬਣਾ। ਮੈਂ ਕਿਹਾ ਚੱਲ ਠੀਕ ਹੈ, ਸਵੇਰੇ ਬਣਾਵਾਂਗੇ ਸਬਜ਼ੀ। ਆ ਮਸਤ ਹੋਈ ਪਈ ਆ।
ਅੰਮਾ ਤਾਂ ਟੁੱਟ ਗਿਆ ਸੀ ਇਹ।
ਠੀਕ ਹੈ ਕਿ ਫੋਟੋ ਵੀ ਨਹੀਂ ਖਿਚਾ ਹੁੰਦੀ। ਦੇਖੋ, ਗਿਟਾਰ ਵਜਾਣਾ ਮੈਂ, ਬਸ ਇਹੀ ਕੰਮ ਕਰਨਾ ਇਹਨੇ। ਸਰਦਾਰ ਜੀ ਨੇ ਆ ਇਹਦੇ ਨਾਲ ਬੰਨਤਾ। ਇਹ ਨਾ ਮੰਜਾ ਮੁੱਦਾ ਰੱਖ ਕੇ ਨਾ, ਆ ਮੰਜੇ ਦਾ ਉਹ ਆ ਐਂਗਲ ਜੇ, ਇਹਦੇ ਨਾਲ ਬੰਨਤਾ।
ਮੰਜਾ ਹੈ।
ਹਾਂਜੀ, ਲੋਹੇ ਦਾ ਮੰਜਾ ਸੀ ਇਹ, ਫਿਰ ਇੱਥੇ ਜਾਲ ਦਾ ਕੰਮ ਲੈ ਲਿਆ। ਤੁਹਾਨੂੰ ਨਹੀਂ ਯਾਦ।
ਚਲੋ ਫਾਈਨਲੀ ਇਹ ਤਾਰਾਂ।
ਬਾਕੀ ਦੇਖੋ ਇਹ ਕਿੰਨਾ ਕੁ ਟਾਈਮ ਲੱਗਦਾ ਇਹਦਾ।
ਹਾਂ, ਸਹੀ ਹੈ।
ਓਏ।
ਉਹ ਦੂਜੀ ਤਾਰ ਬੰਨਣੀ ਆ ਮੋਟੂ, ਕਾਈ ਬੰਨਣੀ ਆ ਲੋਹੇ ਦੀ? ਇੱਕੋ ਜਿਹੜੀ ਪਲਾਸਟਿਕ ਦੇ ਉੱਪਰ ਕਵਰ ਆ, ਉਹ ਪਾਉਣੀ ਆ।
ਇੱਧਰ ਪਾ ਲਈਏ, ਇੱਧਰ ਪਾ ਲਈਏ।
ਹੂੰ, ਦੇਖ ਲਓ। ਫਾਈਨਲੀ
ਲਾਈਨ ਵਾਲੀ ਸੀ ਤੇ ਬੈਠੀ ਸੀ।
ਤੂੰ ਮੈਨੂੰ ਨਾ blog 'ਚ ਬੋਲਣ ਦੀ ਹੈ ਨਾ। ਇਹ ਬੇਬੇ ਜਦੀ ਸ਼ੁਰੂ, ਹਾਂ, ਇਹ ਬੇਬੇ ਜਦੀ ਸ਼ੁਰੂ ਹੋ ਜਾਂਦੀ ਆ।
ਚਲੀ ਗਈ ਆ।
ਲਓ ਜੀ, ਤਾਰਾਂ ਬੰਨ ਲਈਆਂ ਸੀ ਨੇ। ਕੱਟ ਜੂਗਾ ਨਾ ਟਾਈਮ ਇਹ?
ਖੜ ਜਾ, ਮੈਂ ਕਰਦਾ ਟਾਈਮ ਕੱਟੂ ਤਾਂ ਮੈਂ ਹੁਣ ਹੋਰ ਕੰਮ ਕਰਦਾ ਕੁੜੀ ਪਰੇ ਰਹਿ ਇੱਥੋਂ।
ਅੱਛਾ।
ਨਿਆਣੇ ਬਹਿਣਗੇ ਨਹੀਂ ਤੇ।
ਜੱਪੋ, ਇੱਧਰ ਹੋਇਆ ਪੁੱਤ ਸਾਈਡ ਤੇ।
ਜੇ ਨਹੀਂ ਵੀ ਬਹਿਣੇ ਤਾਂ ਵੀ ਬਹਿਣੇ।
ਇਹ ਅੱਡ ਹੈਡ ਕਮਾਂਡ ਬਣੀ ਫਿਰਦੀ ਟਿੱਡੀ ਜੀ। ਹੂੰ।
ਆ ਕੀ ਹੋ ਗਿਆ ਬਾਦਲ ਨੂੰ?
ਬਾਦਲ ਨੂੰ ਕੁਛ ਨਹੀਂ ਪੁੱਤ, ਉਹ ਤਾਂ ਉਹ ਦੇਖੋ ਵਾਈਟ ਵਾਈਟ ਜਿਹਾ ਸਾਹਮਣੇ ਫਸਲਾਂ ਵੱਢਣ ਕਰਕੇ ਥੋੜਾ ਜਿਹਾ ਧੂਆਂ ਧੂਆਂ ਟਾਈਪ ਜਿਹਾ ਹੋ ਗਿਆ। ਹਾਂ ਖੁਸ਼ੀ, ਆਈ ਆਈ, ਇੱਕ ਮਿੰਟ ਜੱਪੂ, ਮੈਂ ਆਈ, ਦੀਦੀ ਬੁਲਾਉਂਦੀ ਆ। ਨਿਊਡਲ ਪਾਣੀ ਨਾਲ ਧੋ ਲੇ ਤੇ ਕਿੰਨੇ ਵਧੀਆ ਲੱਗਦੇ ਨੇ। ਘਰ ਦੇ ਵਿੱਚ ਇਹ ਸੇਮੀਆਂ ਨੇ। ਤੇ ਆਹ ਦੇਖੋ ਉਸ ਤੋਂ ਪਹਿਲਾਂ ਦਾ ਹਾਲ ਔਰ ਉਸ ਤੋਂ ਬਾਅਦ ਦਾ ਹਾਲ, ਦੋਨਾਂ 'ਚ ਫਰਕ ਦੇਖੋ। ਇਹਦੇ ਵਿੱਚ ਮੈਂ ਸਰੋਂ ਦਾ ਤੇਲ, ਥੋੜਾ ਜਿਹਾ ਨਮਕ ਪਾ ਕੇ ਚੰਗੀ ਤਰ੍ਹਾਂ ਉਬਾਲਿਆ ਸੀ। ਉਬਾਲਣ ਤੋਂ ਬਾਅਦ ਇਹਦੇ ਵਿੱਚ ਹੁਣ ਆਪਾਂ ਇਹਨੂੰ ਠੰਡੇ ਪਾਣੀ ਨਾਲ ਧੋ ਕੇ ਰੱਖ ਲਾਂਗੇ। ਇਸ ਤੋਂ ਬਾਅਦ ਤੜਕਾ ਲਗਾ ਕੇ ਨਾ ਬਹੁਤ ਹੀ ਟੇਸਟੀ ਘਰ ਦੀ ਮੈਗੀ ਤਿਆਰ ਹੋ ਜਾਂਦੀ ਆ, ਨਿਊਡਲਸ। ਹਾਂਜੀ, ਓਹੋ, ਸਾਡੇ ਹਿਸਾਬ ਨਾਲ ਤਾਂ ਨਿਊਡਲ ਬਣ ਗਏ। ਤੁਸੀਂ ਆਪਣੇ ਹਿਸਾਬ ਨਾਲ ਜੋ ਪਾਉਣਾ ਚਾਹੁੰਦੇ ਹੋ ਤੜਕੇ 'ਚ, ਉਸ ਹਿਸਾਬ ਨਾਲ ਨਿਊਡਲ ਬਣਾ ਸਕਦੇ ਹੋ। ਆਜੋ ਗਾਇਸ, ਨਿਊਡਲ ਖਾ ਲਓ, ਘਰ ਦੀ ਮੈਗੀ। ਅੱਜ ਦਾ ਦਿਨ ਬਹੁਤ ਵਧੀਆ ਸੀ, ਸਾਨੂੰ ਬਿੱਲੀ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਜਪਜੀ ਸੋ ਗਈ ਤੇ ਹੁਣ ਸ਼ੁਭਰਾਤਰੀ ਜੀ, ਗੁੱਡ ਨਾਈਟ। ਅਗਰ blog ਚੰਗਾ ਲੱਗਿਆ ਹੋਵੇ, ਕਮੈਂਟ ਪਿਆਰਾ ਜਿਹਾ ਕਰਿਓ, like, share, subscribe. Bye guys, ਸਤਿ ਸ਼੍ਰੀ ਅਕਾਲ।